ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਪਹਿਲਾਂ ਪ੍ਰੋਗਰਾਮ ਤਾਂ ਇੱਕ ਰਿਸ਼ਤੇਦਾਰੀ 'ਚ ਮੋਰਿੰਡੇ ਪਹੁੰਚੇ ਵੇ ਤੇ ਚਲੋ ਵਧੀਆ ਟਾਈਮ ਗੱਲ ਨਿਬੜ ਗਿਆ ਕੰਮ ਉੱਥੇ ਵੀ 1 ਵਜੇ ਤਕਰੀਬਨ ਘਰ ਆ ਗਏ। ਬਾਕੀ ਹੁਣ ਰੇਹ ਦਾ ਜਿਹੜਾ ਉਰੇ ਰਹਿੰਦਾ ਤਾ, ਕੱਲ੍ਹ ਸੂਏ ਪਾਰ ਆਪਾਂ ਗੇਰ ਆਂਦਾ ਰੇਹ ਬੂਟਿਆਂ ਦੇ ਵਿੱਚ ਵੀ ਉਰੇ ਤਕਰੀਬਨ ਜਿਹੜੀ ਕਣਕ ਰਹਿੰਦੀ ਸਾਰੀ 'ਚ ਰੇਹ ਗੇਰਿਆ, ਸਰੋਂ ਦੇ ਵਿੱਚ ਵੀ ਰੇਹ ਗੇਰਤਾ, ਕਿਉਂ ਫਸਲ ਪਾਣੀ ਤਕਰੀਬਨ ਸਾਰੀ ਓ ਮੰਗਦੀ ਹੈ। ਚਲੋ ਇੱਥੇ ਹਲੇ 2-4 ਦਿਨ ਲੰਘ ਜੂਗੇ ਵੀ ਗਾਹਾਂ ਬੂਟੇ ਵਾਲੀ ਫਸਲ ਪਾਣੀ ਮੰਗਦੀ, ਉੱਥੇ ਤਾਂ ਹੋ ਗਿਆ ਅੱਜ ਲੇਟ, ਉੱਥੇ ਛੱਡਾਂਗੇ ਪਾਣੀ ਕੱਲ੍ਹ ਨੂੰ। ਵੀ ਹੁਣ ਆਪਾਂ ਸਰੋਂ ਦੇ ਵਿੱਚ ਪਾ ਕੇ ਰੇਹ ਸਰੋਂ ਨੂੰ ਲਾ ਦਈਏ ਇੱਕ ਵਾਰ, ਸਰੋਂ ਜ਼ਰੂਰ ਮੰਗਦੀ ਹੈ, ਕਿਉਂ ਬੂਟਿਆਂ ਦੇ ਵਿੱਚ ਹੈ ਵੀ ਉਹਦੇ ਕਰਕੇ ਇੱਥੇ ਦੂਈ ਕਣਕ ਹਲੇ ਦੇਖਿਆ ਹੁਣ ਰੇਹ ਪਾ ਕੇ ਆਏ ਆ, ਬਹੁਤ ਵਧੀਆ, ਉਹ ਨਰਮ ਹੈ ਥੱਲੇ ਥੱਲੇ। ਚਲੋ ਪਾਣੀ ਤਕਰੀਬਨ ਲਾਉਣਾ ਪੈਣਾ, ਕਿਉਂ ਹੁਣ ਕੋਰਾ ਲੱਗ ਗਿਆ ਪੈਣ ਥੋੜ੍ਹਾ ਜਿਹਾ। ਹਵਾ ਹੁਣ ਦੇਖੋ ਬਹੁਤ ਚੱਲਦੀ ਹਵਾ, ਹਵਾ ਇੱਕ ਕਿਸਮ ਦੀ ਹਨੇਰੀ ਵਾਂਗਣ ਚੱਲਦੀ ਆ, ਜਾਂ ਇੰਨੀ ਜ਼ੋਰ ਨਾਲ ਹਵਾ ਚੱਲਦੀ ਹੈ ਵੀ ਉਨੀ ਓ ਠੰਡ ਹੁੰਦੀ ਹੈ। ਵੀ ਸ਼ਹੀਦੀ ਦਿਹਾੜੇ ਜਿਹੜੇ ਆਪਣੇ ਚੱਲ ਪਏ, ਕੱਲ੍ਹ ਤੇ ਸ਼ੁਰੂ ਹੋ ਗਏ, ਕੱਲ੍ਹ ਤੇ ਧੁੰਦ ਔਰ ਠੰਡ ਨੇ ਜ਼ੋਰ ਫੜ ਲਿਆ, ਬਹੁਤ ਜ਼ੋਰ ਨਾਲ ਧੁੰਦ ਆਈ ਵੀ ਤਾਂ ਸਵੇਰੋਂ ਵੀ, ਬਾਕੀ ਠੰਡ ਵੀ ਕਾਫੀ ਆ। ਉਹਦੇ ਕਰਕੇ ਕੋਰੇ ਕਰਕੇ ਹੀ ਪਾਣੀ ਲਾਉਣਾ ਪੈਣਾ ਆਪਾਂ ਨੂੰ ਕਣਕ ਨੂੰ 5-4 ਦਿਨਾਂ ਤੱਕ ਇੱਥੇ ਵਾਲੀ ਨੂੰ ਵੀ। ਵੀ ਕੱਲ੍ਹ ਨੂੰ ਆਪਾਂ ਨੂੰ ਉੱਥੇ ਲਾਇਆ ਹੋਣਾ। ਬਾਕੀ ਹੁਣ ਮੋਟਰ ਛੱਡੀ ਵੀ ਆਪਾਂ ਨੇ ਸਰੋਂ ਵਾਸਤੇ ਕਿ ਉਹ ਸਰੋਂ ਨੂੰ ਪਾਣੀ ਲੱਗ ਜਾਵੇ। ਬਾਕੀ ਚੱਲ ਪੈਣਾ ਇਹੀ ਪਾਣੀ ਕਾ ਮੇਰੇ ਹਿਸਾਬ ਨਾਲ ਇਹਨੇ ਸਿਰੇ ਪਹੁੰਚ ਜਾਣਾ ਸਰੋਂ ਨੇ ਵੀ ਬਹੁਤ ਸੋਹਣੀ ਉੱਠੀ ਵੀ ਹੈ। ਜਿਹੜੇ ਪਾਸੇ ਪਹਿਲੇ ਹੀ ਸੋਕਾ ਤਾਂ ਉਹ ਤੋਂ ਥੋੜ੍ਹੀ ਜਿਹੀ ਦਬੀ ਵੀ ਹੈ, ਅੱਜ ਰੇਹ ਦਾ ਛਿੱਟਾ ਉਧਰ ਡਬਲ ਲਾਤਾ ਵੀ ਇੱਕਣਾ। ਬਾਕੀ ਸਕੰਜਾ ਕੱਲ੍ਹ ਤਿਆਰ ਕਰਕੇ ਭੇਜਤਾ ਤਾ ਜੀ ਆਪਾਂ ਨੇ। ਤਕਰੀਬਨ ਹਨੇਰਾ ਹੋ ਗਿਆ, 7 ਵੱਜ ਗਏ ਸਾਨੂੰ ਫਿਰ, ਕਿਉਂ ਜਦ ਆਪਾਂ ਨੇ ਵੀਡੀਓ ਦੇ ਵਿੱਚ ਦਿਖਾਇਆ ਰੰਗ ਹੁੰਦਾ ਤਾਂ ਹਲੇ ਵੀ, ਫਿਰ ਕਾਲਾ ਰੰਗ ਸਾਰਾ ਕਰਕੇ can ਕੂਨ ਨੂੰ ਰੰਗ ਕਰਕੇ ਐਨ ਸਟਿੱਕਰ ਸਟੁੱਕਰ ਲਾ ਕੇ ਬਣਾਈ ਵੀ ਆਪਾਂ ਨੇ ਵੀਡੀਓ, ਤੁਹਾਨੂੰ ਦਿਖਾਵਾਂਗੇ। 2-2.5 ਮਿੰਟ ਦੀ ਬਣੀ ਰਾਤ ਨੂੰ ਜਿਹੜੀ ਬਣਾਈ ਹੈ, ਵੀ ਵਧੀਆ ਰੰਗ ਉੱਠਿਆ ਹੈ, ਟਰੈਕਟਰ ਦੇ ਨਾਲ ਮਿਲ ਗਿਆ, ਬਹੁਤ ਵਧੀਆ। ਕੁਦਰਤੀ ਹੁੰਦੀ ਗੱਲ, ਆਪਾਂ ਕਈ ਵਾਰ ਕਹਿ ਦਿੰਦੇ ਆ ਵੀ ਐਨ ਜ਼ਿਆਦਾ ਮਿਲਾਉਣਾ ਮਿਲਦਾ ਨਹੀਂ ਹੈਗਾ, ਬਾਈਕਣ ਕਹਿ ਕੇ ਹੀ ਰੰਗ ਲਿਆਂਦਾ ਤਾਂ ਵਧੀਆ, ਬਹੁਤ ਕੰਮ ਦਾ ਰੰਗ ਮਿਲਿਆ ਟਰੈਕਟਰ ਦੇ ਗੈਲ ਵੀ। ਚਲੋ ਬਾਈ ਵੀ ਖੁਸ਼ ਹੋ ਗਏ, ਬਹੁਤ ਹਿੰਮਤ ਕਰੀ ਉਹਨਾਂ ਨੇ ਵੀ ਨਾਲ ਆ ਕੇ ਲਾਈਟਾਂ ਲੂਟਾਂ ਬੈਟਰੀਆਂ ਬੂਟਰੀਆਂ 'ਚ ਫੜ ਕੇ ਰੱਖੀਆਂ, ਹਨੇਰੇ 'ਚ ਕੰਮ ਕਰਿਆ। ਫਿਰ ਲਾਈਟ ਥੋੜ੍ਹੀ ਜਿਹੀ ਆਪਣਾ ਮੋਬਾਈਲਾਂ ਦੀ ਗੈਲ ਵੀ ਚਲਾਇਆ ਕੰਮ ਵੀ ਇੱਕਣਾ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਬਾਕੀ ਚਲਾਈ ਵੀ ਹੈ ਜੀ ਮੋਟਰ ਉਰੇ ਵੀ, ਹੋਰ ਦਿਖਾਉਂਦੇ ਕਾਰੋਬਾਰ ਜਿਹੜੇ ਚੱਲਦੇ ਆ ਸਾਨੂੰ। ਕੋਈ ਹਵਾ ਚੱਲਦੀ ਆ ਬਹੁਤ, ਦਰਖਤ ਨੇ ਟਾਹਣੇ ਟੂਣੇ ਵੀ ਹਿਲਾਈਆਂ ਪਈਆਂ, ਹਵਾ ਪੂਰੇ ਜ਼ੋਰ ਗੱਲ ਹੈ। ਰੇਹ ਪਾਇਆ, ਰੇਹ ਵੀ ਮਸੋਂ ਘੇਰਿਆ, ਇੱਕ ਪਾਸੇ ਨੂੰ ਤਾਂ ਵਧੀਆ ਗਿਰਦਾ ਛਿੱਟਾ, ਇੱਕ ਪਾਸੇ ਨੂੰ ਹਵਾ ਹੀ ਉਡਾਈ ਜਾਂਦੀ ਸੀ। ਬਾਕੀ ਪਾਣੀ ਫੁੱਲ ਆ ਮੋਟਰਾਂ ਦੇ ਹੁਣ, ਕਿ ਮੋਟਰਾਂ ਤਕਰੀਬਨ ਚੱਲ ਪਈਆਂ ਹੁਣ ਫੇਰ, ਪਰ ਇਹਨਾਂ ਦਿਨਾਂ 'ਚ ਪਾਣੀ ਦੀ ਕੋਈ ਨਹੀਂ ਦਿੱਕਤ ਨਹੀਂ ਆਉਣੀ ਹੈਗੀ।
ਬਾਕੀ ਬਰਸੀਨ ਨੂੰ ਵਾਢਾ ਲਾਤਾ ਬੰਦੇ ਨੇ, ਕੱਲ੍ਹ ਦੇ ਸ਼ੁਰੂ ਕਰਤਾ। ਪਾਣੀ ਬਰਸੀਨ ਨੂੰ ਵੀ ਆਪਣੇ ਲੱਗਣਾ, ਇੱਕੇ ਪਾਣੀ ਲਾਇਆ ਜੱਦਾ ਬੀਜਿਆ ਹੈ। ਤਕਰੀਬਨ ਸੋਕੇ ਵਿੱਚ ਦੇਖਦੇ ਆ, ਡੇਢ ਕਿਆਰਾ ਆਪਾਂ ਨੇ ਭਰ ਦੇਣਾ, ਅੱਧਾ ਕੁ ਛੱਡ ਦਾਂਗੇ ਉਹਦਾ ਵੀ, ਉਹ ਫਿਰ 5-7 ਦਿਨਾਂ ਤੱਕ ਭਰ ਦਾਂਗੇ, ਕਿਉਂ ਉਹ ਫਿਰ ਗਾਹਾਂ ਦੇ ਵਿੱਚ ਚਲੀ ਜਾਊਗਾ ਇੱਕਣ। ਬਾਕੀ ਹੁਣ ਮੇਥੀ ਪਾਲਕ ਬਹੁਤ ਉੱਠ ਲਿਆ ਨਾ, ਖਿੱਚਿਆ ਵਾ ਕੰਮ ਇਹਨਾਂ ਨੇ ਵੀ। ਸਾਰਾ ਹੀ ਵੱਢਤਾ, ਸਾਰਾ ਹੀ ਵੱਢਤਾ। ਹੈਂ? ਇਹ ਸਵਾਹ ਕਿੱਥੇ ਲਿਆਂਦੀ ਸੀ ਜੀ? ਅੱਛਾ, ਅੱਛਾ, ਉਹ ਹੈ ਰੂਈ। ਮੈਂ ਵੀ ਕਿਹਾ ਵੀ ਕੋਈ ਡੱਕਾ ਡਕੌਲਾ ਹੈ ਹੀ ਨਹੀਂ, ਮੈਂ ਕਿਹਾ ਚੁੱਲ੍ਹੇ ਵਾਲੀ ਤਾਂ ਲੱਗਦੀ ਨਹੀਂ। ਹਾਂ ਜੀ, ਸਰੋਂ ਇੱਧਰ ਪਹੀ ਦੇ ਨਾਲੇ ਥੋੜ੍ਹੀ ਜਿਹੀ ਦਬੀ ਵੀ ਹੈ। ਬਾਕੀ ਦੇਖਦੇ ਆ, ਉੱਧਰ ਤਾਂ ਖੜੀ ਹੋਈ ਸਰੋਂ ਸਾਰੀ। ਹਾਂ, ਥੋੜ੍ਹੇ ਜਿਹੇ ਆਪਾਂ ਇਹ ਜੰਮ ਵੀ ਆਈ, ਉਹਦੇ ਟੋਈਏ ਵੀ ਲਾਏ ਤੇ ਵਿੱਚ। ਆ ਵੀ ਗੁਆਂਢੀਆਂ ਨੇ ਬੀਜਿਆ ਬਾਜਰਾ, ਇਹ ਵੀ ਬਸ ਇੱਥੇ ਜਾ ਕੇ ਖੜੇ ਜਾਂਦਾ ਤਕਰੀਬਨ ਸਿਆਲ ਵਿੱਚ, ਹੁਣ ਰੁਕਿਆ ਵਾ। ਪਾਣੀ ਮੰਗਦੀ ਸਰੋਂ, ਸੁੱਕੀ ਪਈ ਹੁਣ ਤਾਂ। ਹੈ ਵਧੀਆ ਜੇ ਲੋਕ ਪਾਣੀ ਚੜ੍ਹ ਕੇ ਲੱਗ ਜਾਵੇ ਥੋੜ੍ਹਾ ਜਿਹਾ। ਬਾਕੀ ਬੂਟੇ ਉਰੇ ਹੋ ਗਏ, ਮੈਂ ਕਹਿੰਦਾ ਚਾਰ ਪੰਜ ਵਾਰ ਲੱਗ ਲਏ ਬੂਟੇ ਸਾਡੇ ਉਰੇ ਵੀ, ਕਿਸੇ ਵਾਰ ਵੀ ਖੇਤ ਵਿਹਲਾ ਹੀ ਨਹੀਂ ਹੈਗਾ, ਉਹਦੇ ਕਰਕੇ ਬੂਟੇ ਉਹੋ ਜਿਹੇ ਚੱਲੇ ਨਹੀਂ। ਬੂਟੇ ਤਕਰੀਬਨ ਮਾੜੇ ਹੀ ਹੈ, ਤੇ ਟਾਈਮ ਲੈਣਗੇ।
ਮਾਸੜ ਦੀ ਫਲੈਸ਼ ਬਲ ਜਾਣੀ ਵਾਲੀ।
ਮੇਰੀ ਫਲੈਸ਼ ਤਾਂ ਬਲ ਜਾਣੀ ਹੈ, ਮੋਬਾਈਲ ਦੀ ਬਲੂਗੀ, ਮੇਰੀ ਥੋੜ੍ਹਾ ਬਲਣੀ ਫਲੈਸ਼। ਹਾਂ, ਤੈਂ ਤਾਂ ਹਨੇਰਾ ਕਰਤਾ ਸਾਨੂੰ।
ਲੈ, ਹਨੇਰਾ ਕਰਤਾ ਕਹਿੰਦਾ।
ਟਾਈਮ ਕਿੰਨਾ ਖਰਾਬ ਤੇ।
ਭਾਈ ਹਨੇਰਾ ਹੋਇਆ ਵਾ, ਲਾਈਟ ਆਲੇ ਦੁਆਲੇ ਕੁਛ ਨਹੀਂ ਦਿਖਦਾ ਹੈਗਾ।
ਮੁੱਕਰਦਾ ਤਾਂ ਇਹਨਾਂ ਨੂੰ, ਜਿਹੜੀ ਗੱਲ ਆ ਪਹਿਲਾਂ ਪੁੱਛ ਲਾ। ਮੈਂ ਕਿਹਾ ਤਾਂ ਇਹਨੂੰ, ਮੈਂ ਕਿਹਾ ਤੂੰ ਵਧੀਆ ਗੱਲ ਆ।
ਅੱਜ ਦਾ ਟਾਈਮ ਦੇ
ਨਹੀਂ, ਟਾਈਮ ਤਾਂ ਅੱਜ ਦਿੱਤਾ, 4 ਵਜੇ ਦਾ ਟਾਈਮ ਦਿੱਤਾ ਵਾ ਇਹਦਾ।
ਨਾਲੇ ਅੱਜ ਦਿਨ ਵੀ ਵਧੀਆ।
ਹੁਣ ਬਣ ਗਿਆ, ਹੁਣ ਤੁਸੀਂ 4 ਵਜੇ ਪਰ ਆ ਕੇ ਦੇ ਲਾ, ਹੈਂ।
ਬਾਕੀ ਬਾਈ ਚਲੋ ਨਿਬੜ ਗਿਆ ਹੁਣ ਕੰਮ ਤਕਰੀਬਨ, ਵੀ ਲਾਈਟ ਹੱਥ 'ਚ ਫੜੀ ਅਸੀਂ।
ਸਟਿੱਕਰ ਆਪ ਲਾਏ ਆ ਵੀ ਕਹਿੰਦੀ ਹੁਣ।
ਮਾਸੜ ਜੀ, ਇੱਧਰ ਵੀ ਦਿਖਾਓ ਪਿੱਛੇ।
ਆਹਾ, ਕੈਨ ਇੱਧਰ ਬਾਈ।
ਕੈਨ ਬਾਈ ਉਹਦੀ ਲੈਂਦੀ ਦੂਈ ਸੈਲਫ ਉਹਦੇ ਵਾਲੀ ਆ ਮਾਸੜ, ਐਲੂਮੀਨੀਅਮ ਦੀ ਆ।
ਐਲੂਮੀਨੀਅਮ ਦੀ ਹੈ।
ਹਾਂ
ਹਾਂ ਬਾਈ, can ਲੱਗੀ ਵੀ ਹੈ।
Can
ਵਧੀਆ ਬਣ ਗਈ ਚੀਜ਼।
ਮਾਸੜ ਦਾ ਵੀ ਧੰਨਵਾਦ ਹੈ ਵੀ ਟੈਗ ਲਾਏ ਮਾਸੜ ਜੀ ਨੇ।
ਮਾਸੜ ਪੂਰਾ ਹੈਲਪ ਕਰਦਾ ਯਾਰ ਆਪਣੀ।
ਨਹੀਂ, ਸਾਨੂੰ ਹੁਣ ਕਰਨਾ ਪੈਣਾ। ਜਿਹੜੇ ਹੁਣ ਅਸੀਂ ਬਚਾਏ ਤੇਰੇ ਕੋਲ ਥੋੜ੍ਹੇ ਰੱਖਣੇ ਆ। ਬਾਕੀ ਬਾਈ ਆਹ ਆਪਣਾ ਕਾਹਦਾ ਝੰਡਾ ਬਾਈ? ਕੈਨੇਡਾ ਦਾ?
ਮਾਰਕਾ ਮੇਰਾ ਤਾਂ ਰਹਿ ਗਿਆ ਯਾਰ,
ਕੈਨੇਡਾ ਦਾ ਝੰਡਾ ਬਾਈ ਆਹ। ਆਹ ਪੁਆਧ ਵਾਲੇ ਆ, ਅਸੀਂ ਬਾਈ ਪੁਆਧ ਵਾਲੇ ਹੀ ਆ। ਵੀ ਕਹਿੰਦੇ ਆ ਸਾਨੂੰ ਵਿੱਚ ਦੁਆਬੇ ਵਾਲੇ ਵੀ ਕਹੀ ਜਾਂਦੇ ਕੁਝ।
ਆਸਟ੍ਰੇਲੀਆ ਦੇ।
ਆਹ ਆਸਟ੍ਰੇਲੀਆ ਦਾ।
ਗਾਹਾਂ ਤੋਂ ਆਸਟ੍ਰੇਲੀਆ ਕੋਲ ਨੂੰ ਤਾਂ ਹੋ ਜਾ।
ਹੈਂ? ਆਸਟ੍ਰੇਲੀਆ ਮੈਂ ਉਰੀ ਲਿਆਂਦਾ ਕੋਲੇ ਆਪਣੇ। ਲੋੜ ਨਹੀਂ ਪੈਂਦੀ ਹੁਣ। ਵਧੀਆ। ਬਾਕੀ ਹੁਣ ਬਾਈ ਪਾਸ ਦਾ ਘਰਾਂ ਜਾ ਕੇ ਹੋਣਾ ਇਹਨਾਂ ਦੇ। ਅਸੀਂ ਤਾਂ ਹੁਣ ਆਪਣੇ ਭਾਂਡੇ ਨੂੰ ਕਹਿੰਦੇ ਵੀ ਸਰਾਉਣਾ ਹੀ ਸਰਾਉਣਾ ਵੀ ਠੀਕ ਆ। ਇੱਧਰ ਬੇਲਚਾ ਲਾ ਦਿੱਤਾ ਆਪਾਂ ਨੇ, ਉਧਰ ਕੈਨ ਲੱਗ ਗਈ, ਪਿੰਡ ਵਾਲੀ ਮੋਟਰ ਹੈ। ਦੁੱਲੇ, ਹੋਰ ਕਿਆ ਕਸਰ ਹੁਣ?
ਆਪਣਾ ਨਹੀਂ ਮਾਰਕਾ ਲਾਉਣਾ ਜੀ।
ਅੱਛਾ, ਤੇਰੇ ਨੰਬਰ ਰਹਿ ਗਏ ਲਿਖਣੇ ਨੂੰ।
ਸਾਈਡ ਤੇ ਲਾ ਦੇ, ਬੇਲਚੇ ਕੋਲ ਲਾ ਦੇ।
ਕਿਆ?
ਨੰਬਰ।
ਨਾ, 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 ਪਿੱਛੇ ਜਗ੍ਹਾ ਛੱਡੀ ਵੀ ਹੈ।
ਬੇਲਚੇ ਕੋਲ ਲਾ ਜਾ।
ਲੋ ਬਾਈ, ਕੰਪਨੀ ਦੀ ਮਸ਼ਹੂਰੀ ਲੱਗੀ ਪੈਣ।
ਕੰਪਨੀ ਵਾਲਾ ਮੈਂ ਤਾਂ ਨਹੀਂ ਮੂਹਰੇ ਪਾ ਲਈ।
ਨਹੀਂ ਯਾਰ, ਠੀਕ ਹੈ, ਕੰਪਨੀ ਦੀ ਮਸ਼ਹੂਰੀ ਹੈ।
ਬਾਅਦ ਚ ਮਸ਼ਹੂਰੀ ਪਾਉਂਦੇ ਨੇ, ਕਿੰਨਾ ਵਧੀਆ ਲਿਖ ਪਹਿਲਾਂ ਪਾਉਂਦਾ ਹੈ।
ਮਾਸੜ ਆਪਣੀ ਪਾਤੀ, ਤੁਹਾਡੀ ਵੀ ਚਾਹੀਦੀ ਹੈ ਇੱਥੇ।
ਪਾਲੀ ਪੇਂਟਰ ਦੇ ਪਹਿਲਾਂ ਆਪਣਾ ਮਾਰਕਾ ਲਾਉਣਾ ਜਿਹਦੇ
ਨਹੀਂ, ਨਹੀਂ, ਮਾਸੜ ਦਾ ਵੀ ਨਾਮ ਚਾਹੀਦਾ ਹੈ।
ਮਾਸੜ ਲਿਖਾ ਕੇ ਤੁਸੀਂ।
ਹਾਂ ਬਾਈ, TS Dhiman.
ਕੋਈ ਨਹੀਂ, ਕੱਲ੍ਹ ਨੂੰ ਜਗਤ ਮਾਸੜ ਵੀ ਲਿਖਾਉਣਾ ਇਹਦੇ ਬਾਅਦ।
ਤੁਹਾਡਾ ਨੂੰ ਪਾਉਣਾ ਲੋਕਾਂ ਨੇ, ਜਗਤ ਮਾਸੜ ਵਾਲੇ ਆ ਗਏ।
ਕੈਨੇਡਾ ਚੱਲਿਆ TS Dhiman. ਆਪਣੀ ਮਸ਼ਹੂਰੀ ਲੇਟ ਕਰ।
ਆਪਣੀ ਮਸ਼ਹੂਰੀ ਬਾਅਦ ਚ ਪੈ ਜਾਂਦੀ ਹੈ। ਅਸੀਂ ਲੇਟ ਹੀ ਲਾਉਣੀ ਮਸ਼ਹੂਰੀ ਆਪਣੀ। ਰਹਿ ਗਈ ਤਾਂ ਵੀ ਕੋਈ ਗੱਲ ਨਹੀਂ ਕਿ।
ਰਹਿਣ, ਇਹ ਨਾ ਰਹਿ ਗਈ।
ਦਿਖਾ ਤਾਂ ਦੋ ਜੀ।
ਇਹ ਨਹੀਂ ਰਹਿੰਦੀ ਹੈਗੀ।
ਦੁੱਲੇ ਨੂੰ ਤਾਂ ਦਿਖਾ ਦੋ।
ਦੁੱਲਾ ਦਾ ਅਸੀਂ ਬਹੁਤ ਗਾਇਆ। ਉਹ ਨਜ਼ਰ ਲੱਗ ਜੂਗੀ, ਕਿਆ ਫਾਇਦਾ।
20 ਦਿਨ ਹੋ ਗਏ ਦੁੱਲੇ ਦੇ ਹੈਗਾ।
ਦੁੱਲੇ ਨੂੰ ਨਜ਼ਰ ਲੱਗ ਗਈ ਫੇਰ ਕੰਮ ਖੜ ਜਾਣਾ ਸਾਡਾ, ਉਹਦੀ ਹੁੱਕ ਲਾਉਣੀ ਕੱਲ੍ਹ ਨੂੰ ਅਸੀਂ। ਉਹ ਇਹ ਕਿੱਥੇ ਲਾਉਣ ਲੱਗਾ ਇੱਥੇ? ਨੰਬਰ ਕਿੱਥੇ ਵਿਚਾਲੇ ਲਾਉਣਾ ਹੈ?
ਉਹ ਖੜ ਜਾ, ਨੰਬਰ ਵਿਚਾਲੇ।
ਗਲਤ ਗੱਲ ਹੈ ਵੀਰ।
ਝੱਲੀਆਂ ਖੁਰਦ ਬਾਈ ਇਹ।
ਮਾਸੜ ਦੀ ਵੀ ਚਾਹੀਦੀ, ਦੇਖਿਓ ਸਟਿੱਕਰ ਇੱਥੇ ਬੇਲਚੇ ਕੋਲ ਖਾਲੀ ਪਿਆ, ਇੱਥੇ ਚਾਹੀਦਾ ਇਹ।
ਲਿਆਓ ਚੱਕ ਕੇ ਆ ਬੁਰਸ਼ ਜਾ। ਉੱਤੇ ਹੀ ਲਿਖਣੀ ਹੈ।
ਲਿਖ ਲਈਏ।
ਹਾਂ।
ਜਿਹਾ ਜਿਹਾ ਵੀ ਲਿਖ ਹੋ ਗਿਆ ਹੈ।
ਲੈ ਜਿਹਾ ਜਿਹਾ ਕਿ ਆਇਆ ਤਾਂ ਯਾਰ ਸਿੱਖੀ ਵੀ ਡਰਾਏਗਾ ਅਸੀਂ।
ਹੱਦ ਹੋ ਗਈ ਯਾਰ, ਮਾਸੜ ਤੇਰੇ ਕੋਲ ਉਹੀ ਥੋੜੀ ਆਉਂਦਾ, ਇੰਨੇ ਸਟਿੱਕਰ ਲਵਾਤੇ।
ਕੱਪੜਾ ਫੇਰ ਦਊਂਗਾ ਯਾਰ।
ਮਾਸੜ, ਉਹ ਡਰਾਇੰਗਾਂ ਹੋਰ ਹੁੰਦੀਆਂ ਨੇ, ਡਰਾਇੰਗਾਂ ਹੋਰ ਆ।
ਉਹ ਇਹੀ ਜੋ ਬਣਾ ਦੇਣੀ ਆਪਾਂ ਨੇ।
ਇਹਨੂੰ ਕਲਮ ਚਾਹੀਦੀ, ਲਿਖਤਾ ਹੋ ਜਾਂਦਾ। ਪਤਲੀ ਕਲਮ ਚਾਹੀਦੀ, ਫਿਰ ਲਿਖ ਜਾਂਦਾ।
ਫੋਨ ਆ ਗਿਆ ਮਾਸੜ ਜੀ ਹੁਣ।
ਦੁੱਲੇ ਨੂੰ।
ਹੂੰ।
7 ਵੱਜ ਗਏ ਸਾਲੇ।
ਆਏ ਅਸਲੀ ਤਾਂ ਜੀ।
ਹਾਂ, ਲੋਟਾ ਵੈਸੇ ਰਾਤ ਨੂੰ ਟ੍ਰੈਫਿਕ ਘੱਟੇ ਹੀ ਹੁੰਦੀ ਹੈ ਨਾ, ਇਹ ਜ਼ਿਆਦਾ ਹੁੰਦੀ ਹੈ ਇੱਧਰ ਨੂੰ? ਤੁਹਾਡੇ ਕਹਿੰਦੇ ਜ਼ਿਆਦਾ ਹੁੰਦੀ ਪਰ ਹਨਾ।
ਕਾਹਤੇ ਵੀ ਗਰਦ ਪੈ ਜੂਗੀ ਤੇ ਪਰ।
ਕਿਆ ਪਤਾ ਹੁੰਦਾ।
ਹਾਂ।
ਹੋਰ।
ਪੁੱਠੇ ਹੀ ਲਿਖਣ ਲੱਗਿਆ।
ਨਹੀਂ ਲਿਖਦਾ ਪੁੱਠਾ। ਮੈਂ ਪੁੱਟੇ ਕਾਂ ਕੁੱਟਣਾ ਮਾੜਾ ਜਿਹਾ।
ਆ ਹੋ ਰਿਹਾ ਤੈਨੂੰ ਲੱਗਿਆ ਜਿਹਾ ਪਿਆ।
ਨਹੀਂ, ਇਹ ਤਾਂ ਉਤਰ ਜਾਣਾ।
ਨੰਬਰ ਦਿਖਾ ਦਿਓ ਮਾਸੜ ਜੀ, ਦੁੱਲੇ ਨੂੰ ਫੋਨ ਕਰ ਲਓ ਜੀ।
ਨੰਬਰ ਸਾਰਿਆਂ ਕੋਲ ਗਿਆ, ਮਾਸੜ ਨੇ ਸਭ ਕੁਝ ਪਿਆ ਮੇਰਾ ਨੰਬਰ।
ਹੂੰ।
ਹਾਂ ਸਰ।
ਇੰਨਾ ਟਾਈਮ ਹੋਰ ਨੂੰ ਨਹੀਂ ਲਾਇਆ ਮਾਸੜ ਜੀ ਮਸ਼ਹੂਰ ਹੈ।
ਨੰਬਰ ਤਾਂ ਸਾਡੇ 8 ਵਜੇ ਫੋਨ ਦੀ ਸੁੱਚ ਬੰਦ ਹੋਣੀ ਨਾ, ਜ਼ਿਆਦਾ ਘਟਣੇ ਆਉਣੇ ਤੇ, ਨਹੀਂ ਤਾਂ ਫਿਰ ਸੌ ਨਹੀਂ ਹੁੰਦਾ ਰਾਤ ਨੂੰ ਸਾਤੇ ਹੈ।
ਜਿਆਦਾ ਅਗਲਾ ਸਾਹ ਲੈਂਦਾ ਹੈ। ਸਾਨੂੰ ਵੀ ਸਾਹ ਆਉਂਦਾ ਕਿ ਮਾੜਾ ਜਿਹਾ।
ਤਾਂ ਫਿਰ ਸਾਹ ਆਉਣਾ, ਨਹੀਂ ਤਾਂ ਰਾਤ ਨੂੰ ਬੈਲ ਵੱਜਣ ਲੱਗ ਜਾਂਦੀ ਯਾਰ।
ਹੂੰ।
ਉਹ ਜਾਗਦੇ ਹੁੰਦੇ ਆ।
ਉਧਰ ਦਿਨ ਚੜ ਗਿਆ।
ਆਹੋ ਯਾਰ।
ਤਿੰਨ ਦਿਨ ਪਹਿਲਾਂ ਮੈਨੂੰ ਕਰਿਆ ਫੋਨ, ਮੈਂ ਚੱਕਿਆ ਨਹੀਂ, ਰੰਗ ਕਰਦਾ ਤਾ।
ਹੂੰ।
ਮੈਂ ਚੱਕਣ ਵੀ ਲੱਗਿਆ ਤਾ, ਮੈਂ ਕਿਹਾ ਛੱਡ ਵੀ ਇਹਨੇ।
ਉਹ ਲਾਤਾ ਸਟੈਂਡ ਮੁੰਡੇ ਨੇ, ਹੁੱਕ ਲਾਤੀ ਇੱਕ ਨੰਬਰ।
ਰੰਗ ਕਿਆ ਲੱਗਿਆ। ਉਹ ਘੰਟਾ ਮਾਰ ਦੇ, ਉਹ ਅੱਗੇ ਅੱਗੇ ਮਾਰ।
ਪਹਿਲਾਂ ਛੋਟੀ ਲੱਗੀ ਹੋਈ ਸੀ ਨਾ, ਬੜੀ ਲਵਾਈ ਹੈ। ਸਟੈਂਡ ਸੂੰਡ ਸਾਰਾ ਐਨ ਓਕੇ।
ਇਹ ਕਿਆ ਖੜਾ ਆਈ ਲਾ ਉੱਪਰ ਲਾ ਕੇ ਆਈ ਲਾ ਦੇ। ਐਵੇਂ ਲੱਗਿਆ ਜਾਂਦੇ ਆ। ਇਹ ਜਿਹੜਾ ਦੂਜੇ ਪਾਸੇ ਮੈਂ ਲਗਾ ਦਿੰਦਾ। ਮੇਰੇ ਖਾ ਦੇ ਮਾਰਿਆ ਕਹਿੰਦਾ ਮੈਂ ਕੋਈ ਗਿਆ ਟਾਇਰ ਪਤਾ ਨਹੀਂ ਕਿਹੜਾ ਲੈ ਪਤਾ ਨਹੀਂ ਆਉਣ ਲੱਗ ਜਾਣਾ। ਇੱਧਰ ਇੱਧਰ ਮਾਰ ਉੱਪਰ ਮਾੜਾ ਜਿਹਾ, ਇੱਧਰ ਮਾਰ। ਯਾਰ ਮੈਨੂੰ ਵੀ ਨਹੀਂ ਕਿਹੜਾ ਪਾਸੇ ਲੱਗਦਾ। ਗਲੀ 'ਚ ਰੱਖ ਲੈਣਾ ਯਾਰ। ਹਾਂ, ਮੈਂ ਨਹੀਂ ਹੈਗਾ ਖਾਣਾ ਫਿਰ ਵੀ ਖਾਣਾ ਮੈਂ। ਉਹ ਪਰਲੀ ਸਾਈਡ ਇੱਧਰ ਮਾਰ ਦੇ।
ਲੋ ਬਾਈ, ਲੱਗਿਆ ਮੁੰਡਾ ਪਾਉਣ ਹੁੱਕ ਹੁਣ। ਹੁੱਕ ਵੀ ਸੁੱਖ ਨਾਲ ਸੋਹਣੀ ਤਕੜੀ ਹੈ। ਵਾਹ, ਬੜਾ ਜ਼ੋਰ ਲਾ ਕੇ ਚੱਕਦਾ, ਦੇਖੀ ਇੰਨਾ ਵਜਨ ਹੈ।
40 ਕਿਲੋ ਦੀ ਆ ਜੀ।
ਅੱਛਾ,
ਬਹੁਤ ਬਜਰੰਗ ਬਲੀ ਦੀ।
ਹਾਈ ਤੇਰੇ ਅੱਖ।
ਹੁਣ ਵੀ ਨਾ ਖੁੱਲੀ ਕਰ।
ਨਾ ਖੋਲ ਮੈਂ ਤੇ ਨਾ ਖੋਲ।
ਦੂਏ ਬਾਰੇ ਮਾਰ, ਦੂਏ ਬਾਰੇ ਮਾਰ, ਇੱਕ ਵਾਰ ਹੁਣ।
ਆਲੇ ਕੁੱਟਿਆ ਹੀ ਨਾ। ਨਾ ਉਹ ਤਾਂ ਬਾਈ ਮੰਨਦੇ ਨਹੀਂ ਕਰਦਾ, ਮੰਨਦੇ ਨਹੀਂ। ਪਿਆਰ ਨਾਲ ਬਥੇਰਾ ਬੁਲਾ ਲਿਆ, ਤੂੰ ਮੰਨਦੇ ਨਹੀਂ।
ਉਹ ਪਰ ਕਰ ਤੋੜ।
ਨਾ ਇਹ ਮੰਨਦੇ ਨਹੀਂ ਤੇਰੇ
ਹਾਂ, ਕਿਆ ਕਹਿੰਦੇ ਹੁੰਦੇ ਨੇ ਪਹਿਲਾਂ ਕਹਾਵਤਾਂ ਹੁੰਦੇ ਨੇ ਕਾਹਦੇ?
ਵਿਗੜੇ ਝਗੜਾ ਦਾ ਪੀਰ ਦਾ।
ਹਾਂ, ਵਿਗੜੇ ਤੇ ਡੰਡਾ ਡੰਡਾ ਪੀਰ ਦਾ ਕਹਿੰਦੇ ਇੱਕ, ਪਤਾ ਨਹੀਂ ਕਾਹਦੇ।
ਆ ਲੈ ਓ ਬਾਈ, ਓ ਬਾਈ,
ਹਾਂ, ਬਸ ਹੋ ਗਿਆ ਡਾਇਰਾ। ਓਕੇ ਓਕੇ। ਹੁਣ ਲੋ ਬਾਈ, ਗਰਾਰੀ ਫਸੀ ਵੀ ਇੱਧਰ ਵੀ।
ਆਹ ਚੀਜ਼ ਹੈ ਜਿਹੜੀ
ਇੱਧਰ ਬੰਦਾ ਇਹ ਮਿਸਤਰੀ ਹੈ, ਇੱਧਰ ਇਹ ਜ਼ਿਮੀਂਦਾਰ ਹੈ। ਵੀ ਤੁਹਾਨੂੰ ਪਤਾ ਵੀ ਜੱਟ ਵੀ ਜਗਾੜੀ ਹੁੰਦੇ ਆ, ਪਤਾ ਜਿਹੜਾ ਚੀਜ਼ ਵਰਤਣ ਨੂੰ ਹੁੰਦਾ ਅਸਲੀ।
ਆਹ ਚੀਜ਼ ਹੈ,
ਹਾਂ
ਕੋਈ ਨਹੀਂ ਕਹਿਣਾ।
ਆਹ ਚੀਜ਼ ਹੈ ਜਿਹੜੀ
ਉਹ ਛੱਡ ਦੇ ਯਾਰ ਇਹਨੂੰ, ਉਹ ਕੰਮ ਨਿਬੇੜ ਦੇ ਇਹਨਾਂ ਦਾ, ਉਹਨਾਂ ਨੂੰ ਗੱਲ ਕਰ।
ਹਾਂ,
ਆਹ ਚੀਜ਼ ਹੈ ਜਿਹੜੀ ਤਿੱਖੀ ਹੈ ਇਹ।
ਹੁਣ ਦੱਸ ਉਰੇ ਕਿੱਥੇ ਜਿਹੜੀ ਉਰੇ ਗਰਾਰੀ ਫਸੀ ਵੀ ਕਰ ਸੈੱਟ।
ਆਹ ਨਿਕਲਦਾ ਨਹੀਂ ਵਿੱਚ ਤੇ ਹੁਣ।
ਹਾਂ,
ਇਹਦੇ ਕਰਕੇ ਪੰਗਾ ਪੈਂਦਾ। ਜੇ ਆਹ ਚੀਜ਼ ਗਾਡਰ ਟਾਈਪ ਹੁੰਦੀ ਨਾ,
ਆਪਣੇ ਕੋਲ 10-10 ਹਜ਼ਾਰ ਕਿੰਨੇ ਬੰਦੇ ਆਲੇ?
ਗਾਡਰ ਟਾਈਪ ਹੁੰਦੀ, ਲੋਟ ਆ ਜਾਂਦਾ।
ਦੱਸ ਦੇ ਕਿੰਨੇ ਬੰਦੇ ਆਲੇ 10-10 ਹਜ਼ਾਰ ਵਾਲੇ?
ਇੱਥੇ ਬਾਈ 10-10 ਹਜ਼ਾਰ ਦੀ ਸ਼ਰਤ ਲੱਗ ਲਈ ਇਹਨਾਂ ਦੀ।
10,000
10,000 ਵਾਲੇ ਤਾਂ ਫਿਰੇ ਆਲੇ।
ਫੇਰ
ਨਿਕਲੇ ਨਹੀਂ ਕਿਸੇ।
ਵਜ੍ਹਾ?
ਚੰਗੇ ਮਿਸਤਰੀ ਦਾ ਤਾਂ ਇਹੋ ਹੋਇਆ। ਬਾਕੀ ਸਭ ਨੇ ਆਪੇ ਭਾਈ ਕਮੈਂਟਾਂ ਦੱਸਦੇ ਕੌਣ ਮਿਸਤਰੀ ਚੰਗਾ ਹੈ। ਇੱਥੇ ਘੁੰਮਣ ਨੂੰ ਪੈਂਦਾ ਨਹੀਂ ਕਾਫੀ ਹੁੰਦਾ।
ਹਾਂ,
ਸਰਾਖ ਮਾਰ ਲਈਏ ਥੋੜਾ ਮਾੜਾ ਜਿਹਾ, ਘੁੰਮ ਜਾਊਗਾ, ਸਰਾਖ ਮਾਰ ਲਈਏ।
ਫਿਰ ਵੀ ਚੱਕਣੇ ਆ।
ਹਾਂਜੀ।
ਹੂੰ ਬੋਰਡ ਕਿੱਥੇ ਪਿਆ? ਆਹ ਪਿਆ। ਬੋਰਡ ਤਾਂ ਇੱਥੇ ਹੀ ਪਿਆ
ਇਹ ਹੁਣ ਸਿਰੇ ਲਾਉਣਾ।
ਬਾਈ। ਚੋਰ ਚੋਰੀ ਨਹੀਂ ਕਰ ਸਕਦੇ ਹੁੱਕ ਦੀ ਹੈ।
ਹਾਂ, ਇਹ ਤਾਂ ਹੈਗਾ।
ਇਹਨਾਂ ਟਾਈਮ ਰਾਈ ਨਾਲ ਲਾਈਨ ਖੋਲਣੇ ਦੀ।
ਲੈ ਲੈ, ਕਿੱਥੇ ਹਾਲੇ ਤਾਂ ਹੋਰ ਕੰਮ ਕਰਨਾ ਸੀ ਜਿਹੜੇ ਸਰਾਖ ਮਾਰਨੇ।
ਮਾਰਿਆ ਵਾ।
ਅੱਛਾ,
ਆ ਮਾਰਿਆ ਹੋਇਆ। ਸਰਾਖ ਦੀ ਨਟ ਪਾ ਕੇ ਬੈਲਟ ਕਰਨਾ ਥੋੜਾ ਥੋੜਾ।
ਇਹ ਦੂਜੀਆਂ ਹੁੱਕਾਂ ਨਾਲ ਤੇ ਵਧਾਈ ਹੈ ਕੁਛ।
ਇਹ ਬੜਾ 57 ਕਰਤੀ ਵੀਰੇ।
ਮੈਨੂੰ ਦੇਖਦੀ ਹੋ ਮੈਂ ਤੂੜੀ ਵਾਲੇ ਵਾਂਗ ਲੰਬੀ ਜਿਹੀ ਮੂਹਰੇ ਨੂੰ।
ਹਾਂ ਹਾਂ, ਫਿਰ ਜਿੱਥੇ ਤੱਕ ਤਾਂ ਕਹਿੰਦਾ ਨਿਕਲਣਾ ਇੱਥੋਂ ਛਤਰੀ ਨਹੀਂ ਟੁੱਟੂਗੀ।
ਹਾਂ, ਨਹੀਂ ਨਹੀਂ, ਠੀਕ ਹੈ।
ਟਰੈਕਟਰ ਬਦਲਣੇ ਕਰਕੇ ਚੱਕਰ ਪੈ ਗਿਆ।
ਜਿਹੜੀ ਇਹਦੀ ਵਧਾਈ ਹੈ ਹੁੱਕ, ਉਹ ਪਿੱਛੇ ਲਾਉਣੀ ਹੁਣ।
ਉਹ ਪਿੱਛੇ ਲਾਉਣੀ ਹੈ, ਡਬਲ ਕਰਨਾ।
ਨਾ ਨਾ, ਹੁਣ ਤਾਂ ਮੈਂ ਦੇਖਿਆ ਟਰੈਕਟਰ ਨੇ ਮੂਹਰੇ ਪਾਈ ਵੀ ਹੈ ਟਰਾਲੀ ਹੈ।
ਪੂਰਾ ਟਰੈਕਟਰ ਨਹੀਂ ਹੈਗਾ ਇਹ।
ਹੁੱਕੇ ਲਵਾਉਣੀ ਟਰੈਕਟਰ ਨੂੰ, ਹੁੱਕ ਮੂਹਰੇ ਲਵਾ ਦਾਂਗੇ ਤਾਂ ਕਿਆ ਕਿਆ ਪਿਛਲੀ ਹੁੱਕ ਉਹ ਕਰਨੀ ਬਣਾਉਣੀ ਪੈਣੀ ਉਧਰ ਬਾਈ ਖਾਸੀ।
ਅੱਗੇ ਆ ਗਿਆ ਫਰਕ ਨਹੀਂ। ਇਕੱਠਾ ਕਰੇ ਦਾ ਫਾਇਦਾ। ਬਸ। ਦੱਬ ਕੇ ਰੱਖ ਦੇ ਜ਼ੋਰ ਨਾਲ, ਬਸ ਬਸ ਚੱਲ।
ਘੱਟ ਨਹੀਂ ਹੈਗਾ ਇਹ।
ਨਾ ਨਾ, ਬਹੁਤ ਹੈ। ਉਹ ਤਾਂ ਉਹੀ ਮਾਰਨੇ ਮੜੇ, ਉਹੀ ਮਾਰਨਾ ਹੁੰਦਾ।
ਅੱਛਾ।
ਇੱਥੇ ਮਾਰ ਦੇ ਬਸ, ਇੱਥੇ ਮਾਰ।
ਹੁਣ ਕਰ ਦੇ, ਇੱਥੇ ਕਰ ਦੇ।
ਕੱਢੂ ਕੋਈ ਸੱਪ।
ਨਹੀਂ, ਇਹ ਤਾਂ ਪੌੜੀ ਵਧੀਆ।
ਨੋ ਬਾਈ, ਲੱਗਿਆ ਮੁੰਡਾ ਹੁੱਕ ਚੌੜੀ ਕਰਨ। ਹੁੱਕ ਤਾਂ ਮੈਂ ਦੁੱਲੇ ਪਹਿਲੇ ਹੀ ਖਾਲੀ ਚੌੜੀ ਲੱਗਦੀ ਤੇ ਘਾਹ ਹੀ ਨਹੀਂ ਹੋਈ ਤੇ ਇਹ।
ਉਹ ਨਹੀਂ ਯਾਰ, ਇਹ ਤਾਂ ਆਉਂਦੀ ਸੀ, ਇਹਨਾਂ ਨੇ ਦੂਆ ਟਰਾਲਾ ਪਾਉਣਾ ਬਾਈ, ਤਾਂ ਨਹੀਂ ਆਈ।
ਅੱਛਾ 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 ਅੱਛਾ
ਉਹ ਟਰਾਲਾ ਦੂਆ ਪਾਉਣਾ ਲਿਆ ਕਰਾਉਣਾ ਤੂੰ। ਇਹਨਾਂ ਦੂਆ ਪਾਉਣਾ, ਦੂਆ ਟਰਾਲਾ ਪਾ ਕੇ ਇਹਨਾਂ ਨੇ ਉਹ ਕਰਨਾ। ਸਿੰਮੇ ਵਾਲਾ ਨਹੀਂ ਪੈਂਦਾ ਹੈਗਾ, ਨਾਲ ਦਾ ਪੈਂਦਾ।
ਅੱਛਾ ਅੱਛਾ ਅੱਛਾ।
ਤੇ 1 ਇੰਚ ਵਧਾਈ ਆ ਹੁਣ।
ਇਹ ਪੱਤੀ ਵੀ ਵੈਲਡ ਕਰਨੀ ਹੈ।
ਹਾਂ, ਕਰ ਜਾ ਨਾ ਬਸ।
ਐਂ ਕਰ, 5 ਇੰਚ ਅੰਦਰ ਪੂਰਾ ਪੂਰਾ ਰੱਖ, 5 ਇੰਚ ਕਰਨੀ ਅੰਦਰ ਨਾ।
ਮੈਂ ਇਹਦੇ ਬਰਾਬਰ ਕਰਦੇ, 5 ਇੰਚ ਆਣੀ ਹੈ ਬਰਾਬਰ ਹੈ ਪੂਰੀ ਐ 5 ਇੰਚ ਦੀ। ਉਹਨਾਂ ਦੇ ਬਰਾਬਰ ਕਰਦੇ, 5 ਇੰਚ ਪੂਰੀ ਆਣੀ ਹੈ।
ਬਸ ਠੀਕ ਆ।
ਰਾਤ ਮੈਂ ਥੋੜਾ ਦੇਖੋ ਬਰਾਬਰ ਅੰਦਰ ਬਣੀ ਹੋਈ, ਮੈਂ ਤਾਂ ਬਰਾਬਰ ਕਰ ਦੇ। ਇੱਕ ਮਾਰ ਦੇ ਲਾ ਦੇ ਕਰ ਹਟ ਜਾ, ਇੱਧਰ ਨੂੰ ਹੋਣਾ।
ਧਰਤ ਪਰ ਰੱਖੀ ਜੀ।
ਹੱਥ ਭਰਿਆ ਹੈਗਾ।
ਅਰਥ।
ਇੱਥੇ ਆ ਗਈ। ਮੈਂ ਤਾਂ ਦੇਖਾਂ
ਉੱਪਰ ਤੱਕ।
ਬਾਈ ਬਹੁਤ ਔਖਾ ਕੰਮ ਹੈ, ਚਮੜੇ ਦੋ ਚੰਬੜੇ ਪਏ ਆ, ਸਿਰਾਂ ਦਾ ਸਿਰ ਜੋੜੇ ਪਏ ਆ।
ਮੈਂ ਦੇਖਾਂ ਕਸਰ ਹੈਗੀ ਆ। ਤਾਂ ਮਾਰ ਲੈ ਮਾੜਾ ਜਿਹਾ, ਮਾਰ ਲੈ ਫੀਤਾ, ਮਾਰ ਲੈ ਮਾੜਾ ਜਿਹਾ, ਕਿੰਨੇ ਦੀ ਦੇਖ ਲੈ।
ਪਲੇਟੇ ਬਹੁਤ ਹੌਲੀ ਲਾਈ ਪਿੱਛੇ, ਦੋ ਸੂਤੀ ਲਾਈ ਵੀ ਆ।
ਜਿਹੜੀ ਉਹ ਕਿਹੜੀ?
ਆਹ ਦੋ ਤਾਂ ਹੀ ਪੱਤੀ ਦੋ ਸੂਤੀ ਲਾਈ ਉੱਪਰ।
ਅੱਛਾ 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 ਅੱਛਾ।
ਮੋਟੀ ਲੱਗਣੀ ਨਹੀਂ, ਮੋਟੀ ਲਾਉਂਗੇ ਮੂਹਰੇ ਆਣਾ ਪਲੇਟ, ਨਹੀਂ ਤਾਂ ਸੁਰਾਖ ਨਹੀਂ ਮਿਲਣਾ। ਅੱਗੇ ਬਹੁਤ ਆ ਵੀਰਾ, ਇੱਕ ਨਹੀਂ ਪੰਗੇ ਹੈਗੇ। ਟਾਇਰ ਲੱਗਦਾ ਨਹੀਂ, ਟੇਢੀ ਲੱਗਦੀ ਸਾਰੀ ਹੈ ਨਾ। ਉਹ ਬਸ ਉੱਪਰ ਮੰਗਦਾ ਪਲੇਟ ਦਾ, ਥੱਲੇ ਦਬ ਗਿਆ।
ਹਾਂ, ਐ ਹੋਣੀ ਆ ਉਹਨੂੰ।
ਮੈਨੂੰ ਐਂ ਡਾਊਨ ਲੱਗਦਾ ਇਹ ਪਾਸਾ।
ਡਾਊਨ।
ਹਾਂ, ਉਹ ਡਾਊਨ ਉੱਪਰ ਚੱਕ ਪਲੇਟ।
ਸੱਟ ਮਾਰ ਕੇ ਦੇਖ ਲੈ ਮਾੜੀ ਜੀ, ਹੌਲੀ ਸੱਟ ਮਾਰੀ। ਉਰਲੇ ਪਾਸੇ ਬਿਲਡ ਲੱਗਦੀ ਉਹ ਪੱਤੇ ਇਹਦੇ ਚ।
ਹਵਾ ਸਮਾਨ ਨਹੀਂ ਨਹੀਂ, ਹਵਾ ਸਮਾਨ ਉੱਪਰ ਆਉਣਾ ਨੇ ਭੈਣ ਜੀ, ਡਾਊਨ ਆ ਇਹ।
ਨਹੀਂ ਯਾਰ, ਤੂੰ
ਤਾਂ ਪਹਿਲਾਂ ਵੀ ਟੇਢੀ ਹੋਣੀ ਮੇਰੇ ਖਿਆਲ ਨਾਲ, ਡਾਊਨ ਆ।
ਡਾਊਨ ਆ।
ਇਹਦੇ ਥੱਲੇ ਮਾੜਾ ਕੁਛ ਹੁੰਦਾ।
ਲੈ ਆ ਗਈ ਲੋਟ।
ਵੈਲਡਿੰਗ ਭਰ ਜੂਗੀ ਨਾਲੇ।
ਲੈ।
ਆ ਗਈ ਮੈਂ ਦੇਖਦਾ, ਗੁੱਲਾ ਪੈ ਗਿਆ ਅਗਲੇ ਦਾ। ਦੇਖਦਾ ਹੋ ਠੀਕ।
ਦੇਖ ਉਹਨੂੰ ਬਾਹਰ ਕੱਢ। ਹਾਂ ਵਾ
ਉਹ ਠੀਕ ਹੈ। ਗੁੱਲਾ ਪੈਂਦਾ ਚਾਹੀਦਾ, ਬਾਕੀ ਚੱਲ ਜਾਣਾ ਸਾਰਾ ਕੁਛ।
ਹਾਂ।
ਮਾੜੇ ਮੋਟੇ ਘੱਟ ਵੀ ਪੰਜ ਤਾਂ ਵੀ ਚੱਲ ਜਾਣੀ ਆ।
ਚਲੋ ਬਾਈ, ਇੱਧਰ ਕਰਤੀ ਫਿੱਟ, ਇੱਧਰ ਓਕੇ ਇਹਦਾ ਕੰਮ।
ਇਹ ਉੱਪਰ ਐ ਘੱਟ ਹੋਇਆ
ਨਟ ਪਾ ਕੇ ਪਿੱਛੇ ਚੜਾ ਕੇ ਨਟ ਪਾਤਾ।
ਪਤਾ ਨਹੀਂ ਯਾਰ, ਪੂਰਾ ਕਰਨਾ ਚਾਹੀਦਾ ਯਾਰ।
ਇਹ ਡਾਊਨ ਹੋਇਆ।
ਕਿੰਨੀ ਹੋ ਗਈ ਹੁਣ ਇਹ?
ਪੰਜ।
5 ਇੰਚ।
5 ਇੰਚ ਹੋ ਗਈ। ਬੁਲਾ ਲੱਗ ਗਿਆ ਕਰਨ। ਮੈਂ ਸਰਦਾ ਨਾਲੇ ਕਹਣੀ ਵੀ ਸਾਰ ਲੈ।
ਉਹ ਹੁਣ ਯਾਰ ਲੱਗਿਆ ਵਗਲਾ ਕੰਮ, ਕਹਿੰਦਾ ਵੀ ਗੱਲ ਲੱਗਦੀ ਹੋ ਜਾਊਗਾ।
ਕਿੱਲੇ ਵਾਲਾ ਨਹੀਂ ਬੰਦਾ ਕਹਿੰਦੇ ਬਸ।
ਨਾਲੇ ਕਹਿੰਦਾ ਥੱਲੇ ਵਾਲੀ ਪਟਾਉਣੀ ਹੈ।
ਉੱਪਰ ਵਾਲੀ ਪਟਵਾਈ।
ਕੱਟ ਮਾਰ ਦੇ ਮਾੜੀ।
ਉਹ ਭਾਈ, ਤਿਆਰੀਆਂ ਗੰਨਿਆਂ ਦੀਆਂ। ਚਲੋ ਠੀਕ ਆ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।